ਅਠਾਰਾਂ ਦਿਨ ਪਹਿਲਾਂ ਇਹਦਾ ਵਿਆਹ ਹੋਇਆ ਸੀ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਰਿਵਾਰ ਦਾ ਹਾਲ, ਉਹਦੀ ਘਰਵਾਲੀ ਦਾ ਹਾਲ ਦੇਖ ਸਕਦੇ ਹੋ। ਮਹਿੰਦੀ ਵੀ ਨਹੀਂ ਸੀ ਉਤਰੀ ਹਲੇ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਹਿੰਦੀ ਵੀ ਨਹੀਂ ਸੀ ਉਤਰੀ ਤਾਂ ਗੈਂਗਵਾਰ ਦੇ ਵਿੱਚ ਇਹਦੇ ਪਤਨੀ ਪਤੀ ਦੀ ਹੈ ਜਿਹੜੀ ਮੌਤ ਹੋ ਗਈ ਹੈ। ਗੈਂਗਵਾਰ ਦੇ ਵਿੱਚ ਪਤੀ ਦੀ ਮੌਤ ਹੋ ਗਈ ਹੈ, ਤਾੜ-ਤਾੜ ਗੋਲੀਆਂ ਚੱਲੀਆਂ ਨੇ ਫਿਰੋਜ਼ਪੁਰ ਦੇ ਵਿੱਚ। ਫਿਰੋਜ਼ਪੁਰ ਤੋਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਨੌਜਵਾਨ ਦਾ ਕਤਲ ਹੋ ਗਿਆ, ਗੋਲੀਆਂ ਮਾਰੀਆਂ ਗਈਆਂ ਨੇ ਤਾੜ-ਤਾੜ। ਅਠਾਰਾਂ ਦਿਨ ਪਹਿਲਾਂ, ਸਿਰਫ ਅਠਾਰਾਂ ਦਿਨ ਪਹਿਲਾਂ ਇਸ ਨੌਜਵਾਨ ਦਾ ਜਿਹੜਾ ਵਿਆਹ ਹੋਇਆ ਸੀਗਾ। ਤਾਂ ਅਦਾਲਤ ਦੇ ਵਿੱਚੋਂ ਪੇਸ਼ੀ ਭੁਗਤ ਕੇ ਆ ਰਿਹਾ ਸੀ, ਤਰੀਕ ਭੁਗਤ ਕੇ ਵਾਪਸ ਆ ਰਿਹਾ ਸੀ, ਤਾਂ ਰਸਤੇ ਦੇ ਵਿੱਚ ਪੁਰਾਣੀ ਰੰਜਿਸ਼ ਦੇ ਚੱਲਦਿਆਂ ਐਂਟੀ ਧੜੇ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ। ਤਾਂ ਤਾੜ-ਤਾੜ ਗੋਲੀਆਂ ਚੱਲੀਆਂ, ਮੱਥੇ ਦੇ ਵਿੱਚ ਲਵਪ੍ਰੀਤ ਦੇ ਗੋਲੀ ਵੱਜੀ ਜਿਹਦੇ ਨਾਲ ਮੌਤ ਹੋ ਗਈ, ਜਿਹਦੀ ਅਠਾਰਾਂ ਦਿਨ ਪਹਿਲਾਂ ਵਿਆਹ ਹੋਇਆ ਸੀ। ਪੰਜ ਭੈਣਾਂ ਦਾ ਇਕਲੌਤਾ ਭਰਾ ਸੀ, ਪੰਜ ਭੈਣਾਂ ਦਾ ਇਕਲੌਤਾ ਭਰਾ ਸੀ ਲਵਪ੍ਰੀਤ, ਜਿਹਦੀ ਮੌਤ ਹੋ ਗਈ ਹੈ। ਤਾਂ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਫਿਰੋਜ਼ਪੁਰ ਤੋਂ, ਫਿਰੋਜ਼ਪੁਰ ਤੋਂ ਜਿੱਥੇ ਗੈਂਗਵਾਰ ਹੋਈ ਹੈ। ਗੈਂਗਵਾਰ ਦੇ ਵਿੱਚ ਗੋਲੀਆਂ ਚੱਲੀਆਂ, ਤਾੜ-ਤਾੜ ਗੋਲੀਆਂ ਚੱਲੀਆਂ। ਜਦੋਂ ਵਾਪਸ ਆ ਰਿਹਾ ਸੀ ਇਹ ਨੌਜਵਾਨ ਲਵਪ੍ਰੀਤ ਜੀ ਦਾ ਨਾਂ ਸੀ, ਇਹ ਤਿੰਨ ਜਾਣੇ ਪੇਸ਼ੀ ਭੁਗਤ ਕੇ, ਤਰੀਕ ਭੁਗਤ ਕੇ ਵਾਪਸ ਆ ਰਹੇ ਸੀ, ਘਰ ਨੂੰ ਵਾਪਸ ਆ ਰਹੇ ਸੀ, ਤਾਂ ਰਸਤੇ ਦੇ ਵਿੱਚ ਐਂਟੀ ਧੜੇ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਐਂਟੀ ਧੜੇ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਤੇ ਬਿੰਨ ਕੇ ਨਿਸ਼ਾਨਾ ਮੱਥੇ ਤੇ ਮਾਰਿਆ ਗਿਆ। ਲਵਪ੍ਰੀਤ ਦੇ ਮੱਥੇ ਤੇ ਗੋਲੀ ਵੱਜੀ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ। ਤਾਂ ਇਹ ਪਰਿਵਾਰ ਹੈ ਜਿਹੜਾ ਬਿਲਕ ਰਿਹਾ, ਇਹਦੀ ਘਰ ਵਾਲੀ ਹੈ ਜਿਹੜੀ ਬਿਲਕ ਰਹੀ ਹੈ। ਤਾਂ ਇਹ ਘਰ ਵਾਲੀ ਦੇਖ ਸਕਦੇ ਹੋ ਇਹਦੀ, ਜਿਹਦੀ ਮਹਿੰਦੀ ਵੀ ਨਹੀਂ ਸੀ ਉਤਰੀ। ਮਹਿਜ਼ ਅਠਾਰਾਂ ਦਿਨ ਪਹਿਲਾਂ ਵਿਆਹ ਹੋਇਆ ਸੀ ਲਵਪ੍ਰੀਤ ਦਾ, ਅਠਾਰਾਂ ਦਿਨ ਪਹਿਲਾਂ ਵਿਆਹ ਹੋਇਆ ਸੀ। ਤਾਂ ਇਹ ਮਾਂ ਦੀ ਤਸਵੀਰ ਦੇਖ ਸਕਦੇ ਹੋ, ਪੰਜ ਭੈਣਾਂ ਦਾ ਇਕਲੌਤਾ ਭਰਾ ਸੀ। ਤਾਂ ਇਹਦੀ ਜਿਹੜੀ ਘਰ ਵਾਲੀ ਹੈ ਉਹਦੀਆਂ ਤਾਹਾਂ ਨਹੀਂ ਸੁਣੀਆਂ ਜਾਂਦੀਆਂ, ਉਹਦਾ ਦਰਦ ਹੈ ਜਿਹੜਾ ਨਹੀਂ ਦੇਖਿਆ ਜਾ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਫਿਰੋਜ਼ਪੁਰ ਤੋਂ, ਫਿਰੋਜ਼ਪੁਰ ਤੋਂ ਜਿੱਥੇ ਗੈਂਗਵਾਰ ਹੋਈ ਹੈ। ਗੈਂਗਵਾਰ ਦੇ ਵਿੱਚ ਗੋਲੀਆਂ ਚੱਲੀਆਂ ਨੇ, ਤਾੜ-ਤਾੜ ਗੋਲੀਆਂ ਚਲਾਈਆਂ ਗਈਆਂ ਨੇ ਐਂਟੀ ਧੜੇ ਦੇ ਵੱਲੋਂ। ਤਾਂ ਜਦੋਂ ਇਹ ਪੇਸ਼ੀ ਭੁਗਤ ਕੇ ਵਾਪਸ ਪਰਤ ਰਿਹਾ ਸੀ ਲਵਪ੍ਰੀਤ, ਆਪਣੇ ਦੋ ਹੋਰ ਸਾਥੀ ਸੀਗੇ, ਤਿੰਨ ਸਾਥੀ ਸੀ ਜਿਹੜੇ ਗੱਡੀ ਦੇ ਵਿੱਚ ਆ ਰਹੇ ਸੀ, ਤਾਂ ਰਸਤੇ ਦੇ ਵਿੱਚ ਇਹਨਾਂ ਦੇ ਗੋਲੀਆਂ ਚਲਾਈਆਂ ਗਈਆਂ, ਗੋਲੀਆਂ ਮਾਰੀਆਂ ਗਈਆਂ, ਜਿਹਦੇ ਵਿੱਚ ਲਵਪ੍ਰੀਤ ਦੇ ਬਿੰਨ ਕੇ ਜਿਹੜੀ ਹੈ ਗੋਲੀ ਮਾਰੀ ਗਈ, ਮੱਥੇ ਦੇ ਵਿੱਚ ਗੋਲੀ ਮਾਰੀ ਗਈ, ਜਿਹਦੀ ਮੌਕੇ ਤੇ ਮੌਤ ਹੋ ਗਈ ਹੈ। ਅਠਾਰਾਂ ਦਿਨ ਪਹਿਲਾਂ, ਮਹਿਜ਼ ਅਠਾਰਾਂ ਦਿਨ ਪਹਿਲਾਂ ਇਹਦਾ ਵਿਆਹ ਹੋਇਆ ਸੀ ਨੌਜਵਾਨ ਦਾ, ਜਿਹਦੇ ਗੋਲੀ ਵੱਜੀ ਹੈ। ਅਠਾਰਾਂ ਦਿਨ ਪਹਿਲਾਂ ਵਿਆਹ ਹੋਇਆ ਸੀ। ਤਾਂ ਘਰਵਾਲੀ ਦੀ ਮਹਿੰਦੀ ਵੀ ਨਹੀਂ ਸੀ ਲੱਥੀ, ਹਾਲੇ ਮਹਿੰਦੀ ਵੀ ਨਹੀਂ ਸੀ ਲੱਥੀ ਵਿਚਾਰੀ ਦੀ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਨੇ ਜਿਹੜੀਆਂ ਬਹੁਤ ਹੀ ਦਰਦਨਾਕ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਿਰੋਜ਼ਪੁਰ ਤੋਂ, ਜਿੱਥੇ ਗੈਂਗਵਾਰ ਹੋਈ ਹੈ। ਗੈਂਗਵਾਰ ਦੇ ਵਿੱਚ ਗੋਲੀਆਂ ਚੱਲੀਆਂ ਨੇ, ਗੈਂਗਵਾਰ ਦੇ ਵਿੱਚ ਗੋਲੀਆਂ ਚੱਲੀਆਂ, ਗੋਲੀਆਂ ਐਸੀਆਂ ਚੱਲੀਆਂ ਕਿ ਉਹਦੀ ਘਰਵਾਲੀ ਆ ਜਿਹੜੀ ਦੇਖ ਸਕਦੇ ਹੋ ਤੁਸੀਂ, ਇਸ ਨੌਜਵਾਨ ਦੀ ਮੌਤ ਹੋ ਗਈ। ਤਾਂ ਘਰਵਾਲੀ ਦਾ ਹਾਲ ਨਹੀਂ ਦੇਖਿਆ ਜਾਂਦਾ। ਚੂੜਾ ਪਾਇਆ ਹੋਇਆ ਸੀ, ਚੂੜਾ ਪਾਇਆ ਹੋਇਆ ਸੀ, ਇਹਦੇ ਚੂੜਾ ਵੀ ਨਹੀਂ ਸੀ ਉਤਰਿਆ, ਮਹਿੰਦੀ ਵੀ ਨਹੀਂ ਸੀ ਉਤਰੀ। ਤਾਂ ਇਹ ਦਰਦਨਾਕ ਜਿਹੜੀ ਖਬਰ ਹੈ ਪਹੁੰਚ ਜਾਂਦੀ ਹੈ ਘਰੇ। ਤਾਂ ਉਸ ਨੌਜਵਾਨ ਦੀ, ਲਵਪ੍ਰੀਤ ਉਰਫ ਕਾਸ਼ੀ ਇਹਦਾ ਨਾਮ ਦੱਸਿਆ ਜਾ ਰਿਹਾ, ਲਵਪ੍ਰੀਤ ਉਰਫ ਕਾਸ਼ੀ ਇਹਦਾ ਨਾਮ ਹੈ ਜਿਹੜਾ ਨੌਜਵਾਨ ਦਾ, ਦੱਸਿਆ ਜਾ ਰਿਹਾ ਜਿਹੜਾ ਪੰਜ ਭੈਣਾਂ ਦਾ ਇਕਲੌਤਾ ਭਰਾ ਸੀ, ਪੰਜ ਭੈਣਾਂ ਸੀਗੀਆਂ, ਪੰਜ ਭੈਣਾਂ ਦਾ ਇਕਲੌਤਾ ਭਰਾ ਸੀ ਲਵਪ੍ਰੀਤ ਉਰਫ ਕਾਸ਼ੀ, ਜਿਹਦੀ ਗੈਂਗਵਾਰ ਦੇ ਵਿੱਚ ਮੌਤ ਹੋ ਗਈ ਹੈ। ਤਾਂ ਐਂਟੀ ਧੜੇ ਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ, ਲਵਪ੍ਰੀਤ ਦੇ ਮੱਥੇ ਦੇ ਵਿੱਚ ਗੋਲੀ ਵੱਜਦੀ ਹੈ, ਮੱਥੇ ਦੇ ਵਿੱਚ ਬਿੰਨ ਕੇ ਗੋਲੀ ਮਾਰੀ ਗਈ ਤਾਂ ਮੌਕੇ ਤੇ ਹੀ ਇਸ ਨੌਜਵਾਨ ਦੀ ਹੈ ਜਿਹੜੀ ਮੌਤ ਹੋ ਜਾਂਦੀ ਹੈ। ਬਹੁਤ ਹੀ ਦਰਦਨਾਕ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਆ ਫਿਰੋਜ਼ਪੁਰ ਤੋਂ, ਫਿਰੋਜ਼ਪੁਰ ਤੋਂ ਜਿੱਥੇ ਇਹ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਪੰਜ ਭੈਣਾਂ ਦਾ ਇਕਲੌਤਾ ਭਰਾ ਰੱਬ ਨੂੰ ਪਿਆਰਾ ਹੋ ਗਿਆ। ਪੰਜ ਭੈਣਾਂ ਦੇ ਇਕਲੌਤੇ ਭਰਾ ਲਵਪ੍ਰੀਤ ਉਰਫ ਕਾਸ਼ੀ ਦੀ ਮੌਤ ਹੋ ਗਈ, ਜਿਹਦੀ ਅਠਾਰਾਂ ਦਿਨ ਪਹਿਲਾਂ ਹਜੇ ਮੈਰਿਜ ਹੋਈ ਸੀ, ਜਿਹਦੀ ਅਠਾਰਾਂ ਦਿਨ ਪਹਿਲਾਂ ਜਿਹਦਾ ਹਜੇ ਵਿਆਹ ਹੋਇਆ ਸੀ। ਤਾਂ ਘਰਵਾਲੀ ਦਾ ਚੂੜਾ ਵੀ ਨਹੀਂ ਸੀ ਉਤਰਿਆ, ਵਿਆਹ ਦੇ ਚਾਅ ਵੀ ਨਹੀਂ ਸੀ ਉਤਰੇ। ਤਾਂ ਇਹ ਖਬਰ ਹੈ ਜਿਹੜੀ ਘਰੇ ਪਹੁੰਚੀ ਹੈ, ਤਾਂ ਘਰਵਾਲੀ ਦਾ ਹਾਲ ਹੈ ਜਿਹੜਾ ਨਹੀਂ ਦੇਖਿਆ ਜਾਂਦਾ, ਲਵਪ੍ਰੀਤ ਦੇ ਘਰ ਦਾ ਹਾਲ ਜਿਹੜਾ ਨਹੀਂ ਦੇਖਿਆ ਜਾਂਦਾ, ਪਰਿਵਾਰ ਦਾ ਹਾਲ ਨਹੀਂ ਦੇਖਿਆ ਜਾਂਦਾ। ਅਠਾਰਾਂ ਦਿਨ ਪਹਿਲਾਂ ਇਹਦਾ ਵਿਆਹ ਹੋਇਆ ਸੀ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਰਿਵਾਰ ਦਾ ਹਾਲ, ਉਹਦੀ ਘਰਵਾਲੀ ਦਾ ਹਾਲ ਦੇਖ ਸਕਦੇ ਹੋ। ਮਹਿੰਦੀ ਵੀ ਨਹੀਂ ਸੀ ਉਤਰੀ ਹਲੇ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਹਿੰਦੀ ਵੀ ਨਹੀਂ ਸੀ ਉਤਰੀ ਤਾਂ ਗੈਂਗਵਾਰ ਦੇ ਵਿੱਚ ਇਹਦੇ ਪਤਨੀ ਪਤੀ ਦੀ ਹੈ ਜਿਹੜੀ ਮੌਤ ਹੋ ਗਈ ਹੈ। ਗੈਂਗਵਾਰ ਦੇ ਵਿੱਚ ਪਤੀ ਦੀ ਮੌਤ ਹੋ ਗਈ ਹੈ, ਤਾੜ-ਤਾੜ ਗੋਲੀਆਂ ਚੱਲੀਆਂ ਨੇ ਫਿਰੋਜ਼ਪੁਰ ਦੇ ਵਿੱਚ। ਫਿਰੋਜ਼ਪੁਰ ਤੋਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਦਾ ਕਤਲ ਹੋ ਗਿਆ, ਗੋਲੀਆਂ ਮਾਰੀਆਂ ਗਈਆਂ ਨੇ ਤਾੜ-ਤਾੜ। ਅਠਾਰਾਂ ਦਿਨ ਪਹਿਲਾਂ, ਸਿਰਫ ਅਠਾਰਾਂ ਦਿਨ ਪਹਿਲਾਂ ਇਸ ਨੌਜਵਾਨ ਦਾ ਜਿਹੜਾ ਵਿਆਹ ਹੋਇਆ ਸੀਗਾ। ਤਾਂ ਅਦਾਲਤ ਦੇ ਵਿੱਚੋਂ ਪੇਸ਼ੀ ਭੁਗਤ ਕੇ ਆ ਰਿਹਾ ਸੀ, ਤਰੀਕ ਭੁਗਤ ਕੇ ਵਾਪਸ ਆ ਰਿਹਾ ਸੀ, ਤਾਂ ਰਸਤੇ ਦੇ ਵਿੱਚ ਪੁਰਾਣੀ ਰੰਜਿਸ਼ ਦੇ ਚੱਲਦਿਆਂ ਐਂਟੀ ਧੜੇ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਤਾਂ ਤਾੜ-ਤਾੜ ਗੋਲੀਆਂ ਚੱਲੀਆਂ, ਮੱਥੇ ਦੇ ਵਿੱਚ ਲਵਪ੍ਰੀਤ ਦੇ ਗੋਲੀ ਵੱਜੀ, ਜਿਹਦੇ ਨਾਲ ਮੌਤ ਹੋ ਗਈ, ਜਿਹਦੀ ਅਠਾਰਾਂ ਦਿਨ ਪਹਿਲਾਂ ਵਿਆਹ ਹੋਇਆ ਸੀ। ਪੰਜ ਭੈਣਾਂ ਦਾ ਇਕਲੌਤਾ ਭਰਾ ਸੀ, ਪੰਜ ਭੈਣਾਂ ਦਾ ਇਕਲੌਤਾ ਭਰਾ ਸੀ ਲਵਪ੍ਰੀਤ, ਜਿਹਦੀ ਮੌਤ ਹੋ ਗਈ ਹੈ। ਤਾਂ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਫਿਰੋਜ਼ਪੁਰ ਤੋਂ, ਫਿਰੋਜ਼ਪੁਰ ਤੋਂ ਜਿੱਥੇ ਗੈਂਗਵਾਰ ਹੋਈ ਹੈ। ਗੈਂਗਵਾਰ ਦੇ ਵਿੱਚ ਗੋਲੀਆਂ ਚੱਲੀਆਂ, ਤਾੜ-ਤਾੜ ਗੋਲੀਆਂ ਚੱਲੀਆਂ। ਜਦੋਂ ਵਾਪਸ ਆ ਰਿਹਾ ਸੀ ਇਹ ਨੌਜਵਾਨ ਲਵਪ੍ਰੀਤ ਜੀ ਦਾ ਨਾਂ ਸੀ, ਇਹ ਤਿੰਨ ਜਾਣੇ ਪੇਸ਼ੀ ਭੁਗਤ ਕੇ, ਤਰੀਕ ਭੁਗਤ ਕੇ ਵਾਪਸ ਆ ਰਹੇ ਸੀ, ਘਰ ਨੂੰ ਵਾਪਸ ਆ ਰਹੇ ਸੀ, ਤਾਂ ਰਸਤੇ ਦੇ ਵਿੱਚ ਐਂਟੀ ਧੜੇ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਐਂਟੀ ਧੜੇ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਤੇ ਬਿੰਨ ਕੇ ਨਿਸ਼ਾਨਾ ਮੱਥੇ ਤੇ ਮਾਰਿਆ ਗਿਆ। ਲਵਪ੍ਰੀਤ ਦੇ ਮੱਥੇ ਤੇ ਗੋਲੀ ਵੱਜੀ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ। ਤਾਂ ਇਹ ਪਰਿਵਾਰ ਹੈ ਜਿਹੜਾ ਬਿਲਕ ਰਿਹਾ, ਇਹਦੀ ਘਰ ਵਾਲੀ ਹੈ ਜਿਹੜੀ ਬਿਲਕ ਰਹੀ ਹੈ। ਤਾਂ ਇਹ ਘਰ ਵਾਲੀ ਦੇਖ ਸਕਦੇ ਹੋ ਇਹਦੀ, ਜਿਹਦੀ ਮਹਿੰਦੀ ਵੀ ਨਹੀਂ ਸੀ ਉਤਰੀ। ਮਹਿਜ਼ ਅਠਾਰਾਂ ਦਿਨ ਪਹਿਲਾਂ ਵਿਆਹ ਹੋਇਆ ਸੀ ਲਵਪ੍ਰੀਤ ਦਾ, ਅਠਾਰਾਂ ਦਿਨ ਪਹਿਲਾਂ ਵਿਆਹ ਹੋਇਆ ਸੀ। ਤਾਂ ਇਹ ਮਾਂ ਦੀ ਤਸਵੀਰ ਦੇਖ ਸਕਦੇ ਹੋ, ਪੰਜ ਭੈਣਾਂ ਦਾ ਇਕਲੌਤਾ ਭਰਾ ਸੀ। ਤਾਂ ਇਹਦੀ ਜਿਹੜੀ ਘਰ ਵਾਲੀ ਹੈ ਉਹਦੀਆਂ ਤਾਹਾਂ ਨਹੀਂ ਸੁਣੀਆਂ ਜਾਂਦੀਆਂ, ਉਹਦਾ ਦਰਦ ਹੈ ਜਿਹੜਾ ਨਹੀਂ ਦੇਖਿਆ ਜਾ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ।
ਫਿਰੋਜ਼ਪੁਰ ਤੋਂ ਫਿਰੋਜ਼ਪੁਰ ਤੋਂ ਜਿੱਥੇ ਗੈਂਗਵਾਰ ਹੋਈ ਹੈ, ਗੈਂਗਵਾਰ ਦੇ ਵਿੱਚ ਗੋਲੀਆਂ ਚੱਲੀਆਂ ਨੇ, ਤਾੜ-ਤਾੜ ਗੋਲੀਆਂ ਚਲਾਈਆਂ ਗਈਆਂ ਨੇ ਐਂਟੀ ਧੜੇ ਦੇ ਵੱਲੋਂ। ਤਾਂ ਜਦੋਂ ਇਹ ਪੇਸ਼ੀ ਭੁਗਤ ਕੇ ਵਾਪਸ ਪਰਤ ਰਿਹਾ ਸੀ ਲਵਪ੍ਰੀਤ, ਆਪਣੇ ਦੋ ਹੋਰ ਸਾਥੀ ਸੀਗੇ, ਤਿੰਨ ਸਾਥੀ ਸੀ ਜਿਹੜੇ ਗੱਡੀ ਦੇ ਵਿੱਚ ਆ ਰਹੇ ਸੀ, ਤਾਂ ਰਸਤੇ ਦੇ ਵਿੱਚ ਇਹਨਾਂ ਦੇ ਗੋਲੀਆਂ ਚਲਾਈਆਂ ਗਈਆਂ, ਗੋਲੀਆਂ ਮਾਰੀਆਂ ਗਈਆਂ, ਜਿਹਦੇ ਵਿੱਚ ਲਵਪ੍ਰੀਤ ਦੇ ਬਿੰਨ ਕੇ ਜਿਹੜੀ ਹੈ ਗੋਲੀ ਮਾਰੀ ਗਈ, ਮੱਥੇ ਦੇ ਵਿੱਚ ਗੋਲੀ ਮਾਰੀ ਗਈ, ਜਿਹਦੀ ਮੌਕੇ ਤੇ ਮੌਤ ਹੋ ਗਈ ਹੈ। ਅਠਾਰਾਂ ਦਿਨ ਪਹਿਲਾਂ, ਮਹਿਜ਼ ਅਠਾਰਾਂ ਦਿਨ ਪਹਿਲਾਂ ਇਹਦਾ ਵਿਆਹ ਹੋਇਆ ਸੀ ਨੌਜਵਾਨ ਦਾ, ਜਿਹਦੇ ਗੋਲੀ ਵੱਜੀ ਹੈ। ਅਠਾਰਾਂ ਦਿਨ ਪਹਿਲਾਂ ਵਿਆਹ ਹੋਇਆ ਸੀ, ਤਾਂ ਘਰਵਾਲੀ ਦੀ ਮਹਿੰਦੀ ਵੀ ਨਹੀਂ ਸੀ ਲੱਥੀ, ਹਾਲੇ ਮਹਿੰਦੀ ਵੀ ਨਹੀਂ ਸੀ ਲੱਥੀ ਵਿਚਾਰੀ ਦੀ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਨੇ ਜਿਹੜੀਆਂ ਬਹੁਤ ਹੀ ਦਰਦਨਾਕ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਿਰੋਜ਼ਪੁਰ ਤੋਂ, ਜਿੱਥੇ ਗੈਂਗਵਾਰ ਹੋਈ ਹੈ। ਗੈਂਗਵਾਰ ਦੇ ਵਿੱਚ ਗੋਲੀਆਂ ਚੱਲੀਆਂ ਨੇ, ਗੈਂਗਵਾਰ ਦੇ ਵਿੱਚ ਗੋਲੀਆਂ ਚੱਲੀਆਂ, ਗੋਲੀਆਂ ਐਸੀਆਂ ਚੱਲੀਆਂ ਕਿ ਉਹਦੀ ਘਰਵਾਲੀ ਆ ਜਿਹੜੀ, ਦੇਖ ਸਕਦੇ ਹੋ ਤੁਸੀਂ, ਇਸ ਨੌਜਵਾਨ ਦੀ ਮੌਤ ਹੋ ਗਈ, ਤਾਂ ਘਰਵਾਲੀ ਦਾ ਹਾਲ ਨਹੀਂ ਦੇਖਿਆ ਜਾਂਦਾ। ਚੂੜਾ ਪਾਇਆ ਹੋਇਆ ਸੀ, ਚੂੜਾ ਪਾਇਆ ਹੋਇਆ ਸੀ, ਇਹਦੇ ਚੂੜਾ ਵੀ ਨਹੀਂ ਸੀ ਉਤਰਿਆ, ਮਹਿੰਦੀ ਵੀ ਨਹੀਂ ਸੀ ਉਤਰੀ। ਤਾਂ ਇਹ ਦਰਦਨਾਕ ਜਿਹੜੀ ਖਬਰ ਹੈ ਪਹੁੰਚ ਜਾਂਦੀ ਹੈ ਘਰੇ, ਤਾਂ ਉਸ ਨੌਜਵਾਨ ਦੀ, ਲਵਪ੍ਰੀਤ ਉਰਫ ਕਾਸ਼ੀ ਇਹਦਾ ਨਾਮ ਦੱਸਿਆ ਜਾ ਰਿਹਾ, ਲਵਪ੍ਰੀਤ ਉਰਫ ਕਾਸ਼ੀ ਇਹਦਾ ਨਾਮ ਹੈ ਜਿਹੜਾ ਨੌਜਵਾਨ ਦਾ ਦੱਸਿਆ ਜਾ ਰਿਹਾ, ਜਿਹੜਾ ਪੰਜ ਭੈਣਾਂ ਦਾ ਇਕਲੌਤਾ ਭਰਾ ਸੀ। ਪੰਜ ਭੈਣਾਂ ਸੀਗੀਆਂ, ਪੰਜ ਭੈਣਾਂ ਦਾ ਇਕਲੌਤਾ ਭਰਾ ਸੀ ਲਵਪ੍ਰੀਤ ਉਰਫ ਕਾਸ਼ੀ, ਜਿਹਦੀ ਗੈਂਗਵਾਰ ਦੇ ਵਿੱਚ ਮੌਤ ਹੋ ਗਈ ਹੈ। ਤਾਂ ਐਂਟੀ ਧੜੇ ਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ, ਲਵਪ੍ਰੀਤ ਦੇ ਮੱਥੇ ਦੇ ਵਿੱਚ ਗੋਲੀ ਵੱਜਦੀ ਹੈ, ਮੱਥੇ ਦੇ ਵਿੱਚ ਬਿੰਨ ਕੇ ਗੋਲੀ ਮਾਰੀ ਗਈ, ਤਾਂ ਮੌਕੇ ਤੇ ਹੀ ਇਸ ਨੌਜਵਾਨ ਦੀ ਹੈ ਜਿਹੜੀ ਮੌਤ ਹੋ ਜਾਂਦੀ ਹੈ। ਬਹੁਤ ਹੀ ਦਰਦਨਾਕ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਆ ਫਿਰੋਜ਼ਪੁਰ ਤੋਂ, ਫਿਰੋਜ਼ਪੁਰ ਤੋਂ ਜਿੱਥੇ ਇਹ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਪੰਜ ਭੈਣਾਂ ਦਾ ਇਕਲੌਤਾ ਭਰਾ ਰੱਬ ਨੂੰ ਪਿਆਰਾ ਹੋ ਗਿਆ। ਪੰਜ ਭੈਣਾਂ ਦੇ ਇਕਲੌਤੇ ਭਰਾ ਲਵਪ੍ਰੀਤ ਉਰਫ ਕਾਸ਼ੀ ਦੀ ਮੌਤ ਹੋ ਗਈ, ਜਿਹਦੀ ਅਠਾਰਾਂ ਦਿਨ ਪਹਿਲਾਂ ਹਜੇ ਮੈਰਿਜ ਹੋਈ ਸੀ, ਜਿਹਦੀ ਅਠਾਰਾਂ ਦਿਨ ਪਹਿਲਾਂ ਜਿਹਦਾ ਹਜੇ ਵਿਆਹ ਹੋਇਆ ਸੀ। ਤਾਂ ਘਰਵਾਲੀ ਦਾ ਚੂੜਾ ਵੀ ਨਹੀਂ ਸੀ ਉਤਰਿਆ, ਵਿਆਹ ਦੇ ਚਾਅ ਵੀ ਨਹੀਂ ਸੀ ਉਤਰੇ। ਤਾਂ ਇਹ ਖਬਰ ਹੈ ਜਿਹੜੀ ਘਰੇ ਪਹੁੰਚੀ ਹੈ, ਤਾਂ ਘਰਵਾਲੀ ਦਾ ਹਾਲ ਹੈ ਜਿਹੜਾ ਨਹੀਂ ਦੇਖਿਆ ਜਾਂਦਾ, ਲਵਪ੍ਰੀਤ ਦੇ ਘਰ ਦਾ ਹਾਲ ਜਿਹੜਾ ਨਹੀਂ ਦੇਖਿਆ ਜਾਂਦਾ, ਪਰਿਵਾਰ ਦਾ ਹਾਲ ਨਹੀਂ ਦੇਖਿਆ ਜਾਂਦਾ। ਅਠਾਰਾਂ ਦਿਨ ਪਹਿਲਾਂ ਇਹਦਾ ਵਿਆਹ ਹੋਇਆ ਸੀ, ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਰਿਵਾਰ ਦਾ ਹਾਲ, ਉਹਦੀ ਘਰਵਾਲੀ ਦਾ ਹਾਲ ਦੇਖ ਸਕਦੇ ਹੋ। ਮਹਿੰਦੀ ਵੀ ਨਹੀਂ ਸੀ ਉਤਰੀ ਹਲੇ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਹਿੰਦੀ ਵੀ ਨਹੀਂ ਸੀ ਉਤਰੀ, ਤਾਂ ਗੈਂਗਵਾਰ ਦੇ ਵਿੱਚ ਇਹਦੇ ਪਤਨੀ ਪਤੀ ਦੀ ਹੈ ਜਿਹੜੀ ਮੌਤ ਹੋ ਗਈ ਹੈ। ਗੈਂਗਵਾਰ ਦੇ ਵਿੱਚ ਪਤੀ ਦੀ ਮੌਤ ਹੋ ਗਈ ਹੈ, ਤਾੜ-ਤਾੜ ਗੋਲੀਆਂ ਚੱਲੀਆਂ ਨੇ ਫਿਰੋਜ਼ਪੁਰ ਦੇ ਵਿੱਚ। ਫਿਰੋਜ਼ਪੁਰ ਤੋਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਦਾ ਕਤਲ ਹੋ ਗਿਆ, ਗੋਲੀਆਂ ਮਾਰੀਆਂ ਗਈਆਂ ਨੇ ਤਾੜ-ਤਾੜ। ਅਠਾਰਾਂ ਦਿਨ ਪਹਿਲਾਂ, ਸਿਰਫ ਅਠਾਰਾਂ ਦਿਨ ਪਹਿਲਾਂ ਇਸ ਨੌਜਵਾਨ ਦਾ ਜਿਹੜਾ ਵਿਆਹ ਹੋਇਆ ਸੀਗਾ, ਤਾਂ ਅਦਾਲਤ ਦੇ ਵਿੱਚੋਂ ਪੇਸ਼ੀ ਭੁਗਤ ਕੇ ਆ ਰਿਹਾ ਸੀ, ਤਰੀਕ ਭੁਗਤ ਕੇ ਵਾਪਸ ਆ ਰਿਹਾ ਸੀ, ਤਾਂ ਰਸਤੇ ਦੇ ਵਿੱਚ ਪੁਰਾਣੀ ਰੰਜਿਸ਼ ਦੇ ਚੱਲਦਿਆਂ ਐਂਟੀ ਧੜੇ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਤਾਂ ਤਾੜ-ਤਾੜ ਗੋਲੀਆਂ ਚੱਲੀਆਂ, ਮੱਥੇ ਦੇ ਵਿੱਚ ਲਵਪ੍ਰੀਤ ਦੇ ਗੋਲੀ ਵੱਜੀ, ਜਿਹਦੇ ਨਾਲ ਮੌਤ ਹੋ ਗਈ, ਜਿਹਦੀ ਅਠਾਰਾਂ ਦਿਨ ਪਹਿਲਾਂ ਵਿਆਹ ਹੋਇਆ ਸੀ। ਪੰਜ ਭੈਣਾਂ ਦਾ ਇਕਲੌਤਾ ਭਰਾ ਸੀ, ਪੰਜ ਭੈਣਾਂ ਦਾ ਇਕਲੌਤਾ ਭਰਾ ਸੀ ਲਵਪ੍ਰੀਤ, ਜਿਹਦੀ ਮੌਤ ਹੋ ਗਈ ਹੈ। ਤਾਂ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਫਿਰੋਜ਼ਪੁਰ ਤੋਂ, ਫਿਰੋਜ਼ਪੁਰ ਤੋਂ ਜਿੱਥੇ ਗੈਂਗਵਾਰ ਹੋਈ ਹੈ। ਗੈਂਗਵਾਰ ਦੇ ਵਿੱਚ ਗੋਲੀਆਂ ਚੱਲੀਆਂ, ਤਾੜ-ਤਾੜ ਗੋਲੀਆਂ ਚੱਲੀਆਂ। ਜਦੋਂ ਵਾਪਸ ਆ ਰਿਹਾ ਸੀ ਇਹ ਨੌਜਵਾਨ ਲਵਪ੍ਰੀਤ ਜੀ ਦਾ ਨਾਂ ਸੀ, ਇਹ ਤਿੰਨ ਜਾਣੇ ਪੇਸ਼ੀ ਭੁਗਤ ਕੇ, ਤਰੀਕ ਭੁਗਤ ਕੇ ਵਾਪਸ ਆ ਰਹੇ ਸੀ, ਘਰ ਨੂੰ ਵਾਪਸ ਆ ਰਹੇ ਸੀ, ਤਾਂ ਰਸਤੇ ਦੇ ਵਿੱਚ ਐਂਟੀ ਧੜੇ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਐਂਟੀ ਧੜੇ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਤੇ ਬਿੰਨ ਕੇ ਨਿਸ਼ਾਨਾ ਮੱਥੇ ਤੇ ਮਾਰਿਆ ਗਿਆ। ਲਵਪ੍ਰੀਤ ਦੇ ਮੱਥੇ ਤੇ ਗੋਲੀ ਵੱਜੀ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ। ਤਾਂ ਇਹ ਪਰਿਵਾਰ ਹੈ ਜਿਹੜਾ ਬਿਲਕ ਰਿਹਾ, ਇਹਦੀ ਘਰ ਵਾਲੀ ਹੈ ਜਿਹੜੀ ਬਿਲਕ ਰਹੀ ਹੈ। ਤਾਂ ਇਹ ਘਰ ਵਾਲੀ ਦੇਖ ਸਕਦੇ ਹੋ ਇਹਦੀ, ਜਿਹਦੀ ਮਹਿੰਦੀ ਵੀ ਨਹੀਂ ਸੀ ਉਤਰੀ। ਮਹਿਜ਼ ਅਠਾਰਾਂ ਦਿਨ ਪਹਿਲਾਂ ਵਿਆਹ ਹੋਇਆ ਸੀ ਲਵਪ੍ਰੀਤ ਦਾ, ਅਠਾਰਾਂ ਦਿਨ ਪਹਿਲਾਂ ਵਿਆਹ ਹੋਇਆ ਸੀ। ਤਾਂ ਇਹ ਮਾਂ ਦੀ ਤਸਵੀਰ ਦੇਖ ਸਕਦੇ ਹੋ, ਪੰਜ ਭੈਣਾਂ ਦਾ ਇਕਲੌਤਾ ਭਰਾ ਸੀ। ਤਾਂ ਇਹਦੀ ਜਿਹੜੀ ਘਰ ਵਾਲੀ ਹੈ ਉਹਦੀਆਂ ਤਾਹਾਂ ਨਹੀਂ ਸੁਣੀਆਂ ਜਾਂਦੀਆਂ, ਉਹਦਾ ਦਰਦ ਹੈ ਜਿਹੜਾ ਨਹੀਂ ਦੇਖਿਆ ਜਾ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਫਿਰੋਜ਼ਪੁਰ ਤੋਂ, ਫਿਰੋਜ਼ਪੁਰ ਤੋਂ ਜਿੱਥੇ ਗੈਂਗਵਾਰ ਹੋਈ ਹੈ। ਗੈਂਗਵਾਰ ਦੇ ਵਿੱਚ ਗੋਲੀਆਂ ਚੱਲੀਆਂ ਨੇ, ਤਾੜ-ਤਾੜ ਗੋਲੀਆਂ ਚਲਾਈਆਂ ਗਈਆਂ ਨੇ ਐਂਟੀ ਧੜੇ ਦੇ ਵੱਲੋਂ। ਤਾਂ ਜਦੋਂ ਇਹ ਪੇਸ਼ੀ ਭੁਗਤ ਕੇ ਵਾਪਸ ਪਰਤ ਰਿਹਾ ਸੀ ਲਵਪ੍ਰੀਤ, ਆਪਣੇ ਦੋ ਹੋਰ ਸਾਥੀ ਸੀਗੇ, ਤਿੰਨ ਸਾਥੀ ਸੀ ਜਿਹੜੇ ਗੱਡੀ ਦੇ ਵਿੱਚ ਆ ਰਹੇ ਸੀ, ਤਾਂ ਰਸਤੇ ਦੇ ਵਿੱਚ ਇਹਨਾਂ ਦੇ ਗੋਲੀਆਂ ਚਲਾਈਆਂ ਗਈਆਂ, ਗੋਲੀਆਂ ਮਾਰੀਆਂ ਗਈਆਂ, ਜਿਹਦੇ ਵਿੱਚ ਲਵਪ੍ਰੀਤ ਦੇ ਬਿੰਨ ਕੇ ਜਿਹੜੀ ਹੈ ਗੋਲੀ ਮਾਰੀ ਗਈ, ਮੱਥੇ ਦੇ ਵਿੱਚ ਗੋਲੀ ਮਾਰੀ ਗਈ, ਜਿਹਦੀ ਮੌਕੇ ਤੇ ਮੌਤ ਹੋ ਗਈ ਹੈ। ਅਠਾਰਾਂ ਦਿਨ ਪਹਿਲਾਂ, ਮਹਿਜ਼ ਅਠਾਰਾਂ ਦਿਨ ਪਹਿਲਾਂ ਇਹਦਾ ਵਿਆਹ ਹੋਇਆ ਸੀ ਨੌਜਵਾਨ ਦਾ, ਜਿਹਦੇ ਗੋਲੀ ਵੱਜੀ ਹੈ। ਅਠਾਰਾਂ ਦਿਨ ਪਹਿਲਾਂ ਵਿਆਹ ਹੋਇਆ ਸੀ। ਤਾਂ ਘਰ ਵਾਲੀ ਦੀ ਮਹਿੰਦੀ ਵੀ ਨਹੀਂ ਸੀ ਲੱਥੀ, ਹਾਲੇ ਮਹਿੰਦੀ ਵੀ ਨਹੀਂ ਸੀ ਲੱਥੀ ਵਿਚਾਰੀ ਦੀ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਨੇ ਜਿਹੜੀਆਂ ਬਹੁਤ ਹੀ ਦਰਦਨਾਕ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਿਰੋਜ਼ਪੁਰ ਤੋਂ, ਜਿੱਥੇ ਗੈਂਗਵਾਰ ਹੋਈ ਹੈ। ਗੈਂਗਵਾਰ ਦੇ ਵਿੱਚ ਗੋਲੀਆਂ ਚੱਲੀਆਂ ਨੇ, ਗੈਂਗਵਾਰ ਦੇ ਵਿੱਚ ਗੋਲੀਆਂ ਚੱਲੀਆਂ, ਗੋਲੀਆਂ ਐਸੀਆਂ ਚੱਲੀਆਂ ਕਿ ਉਹਦੀ ਘਰਵਾਲੀ ਆ ਜਿਹੜੀ ਦੇਖ ਸਕਦੇ ਹੋ ਤੁਸੀਂ, ਇਸ ਨੌਜਵਾਨ ਦੀ ਮੌਤ ਹੋ ਗਈ। ਤਾਂ ਘਰਵਾਲੀ ਦਾ ਹਾਲ ਨਹੀਂ ਦੇਖਿਆ ਜਾਂਦਾ। ਚੂੜਾ ਪਾਇਆ ਹੋਇਆ ਸੀ, ਚੂੜਾ ਪਾਇਆ ਹੋਇਆ ਸੀ ਇਹਦੇ, ਚੂੜਾ ਵੀ ਨਹੀਂ ਸੀ ਉਤਰਿਆ, ਮਹਿੰਦੀ ਵੀ ਨਹੀਂ ਸੀ ਉਤਰੀ। ਤਾਂ ਇਹ ਦਰਦਨਾਕ ਜਿਹੜੀ ਖਬਰ ਹੈ ਪਹੁੰਚ ਜਾਂਦੀ ਹੈ ਘਰੇ। ਤਾਂ ਉਸ ਨੌਜਵਾਨ ਦੀ, ਲਵਪ੍ਰੀਤ ਉਰਫ ਕਾਸ਼ੀ ਇਹਦਾ ਨਾਮ ਦੱਸਿਆ ਜਾ ਰਿਹਾ, ਲਵਪ੍ਰੀਤ ਉਰਫ ਕਾਸ਼ੀ ਇਹਦਾ ਨਾਮ ਹੈ ਜਿਹੜਾ ਨੌਜਵਾਨ ਦਾ ਦੱਸਿਆ ਜਾ ਰਿਹਾ, ਜਿਹੜਾ ਪੰਜ ਭੈਣਾਂ ਦਾ ਇਕਲੌਤਾ ਭਰਾ ਸੀ। ਪੰਜ ਭੈਣਾਂ ਸੀਗੀਆਂ, ਪੰਜ ਭੈਣਾਂ ਦਾ ਇਕਲੌਤਾ ਭਰਾ ਸੀ ਲਵਪ੍ਰੀਤ ਉਰਫ ਕਾਸ਼ੀ, ਜਿਹਦੀ ਗੈਂਗਵਾਰ ਦੇ ਵਿੱਚ ਮੌਤ ਹੋ ਗਈ ਹੈ। ਤਾਂ ਐਂਟੀ ਧੜੇ ਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ, ਲਵਪ੍ਰੀਤ ਦੇ ਮੱਥੇ ਦੇ ਵਿੱਚ ਗੋਲੀ ਵੱਜਦੀ ਹੈ, ਮੱਥੇ ਦੇ ਵਿੱਚ ਬਿੰਨ ਕੇ ਗੋਲੀ ਮਾਰੀ ਗਈ, ਤਾਂ ਮੌਕੇ ਤੇ ਹੀ ਇਸ ਨੌਜਵਾਨ ਦੀ ਹੈ ਜਿਹੜੀ ਮੌਤ ਹੋ ਜਾਂਦੀ ਹੈ। ਬਹੁਤ ਹੀ ਦਰਦਨਾਕ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਆ ਫਿਰੋਜ਼ਪੁਰ ਤੋਂ, ਫਿਰੋਜ਼ਪੁਰ ਤੋਂ ਜਿੱਥੇ ਇਹ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਪੰਜ ਭੈਣਾਂ ਦਾ ਇਕਲੌਤਾ ਭਰਾ ਰੱਬ ਨੂੰ ਪਿਆਰਾ ਹੋ ਗਿਆ। ਪੰਜ ਭੈਣਾਂ ਦੇ ਇਕਲੌਤੇ ਭਰਾ ਲਵਪ੍ਰੀਤ ਉਰਫ ਕਾਸ਼ੀ ਦੀ ਮੌਤ ਹੋ ਗਈ, ਜਿਹਦੀ ਅਠਾਰਾਂ ਦਿਨ ਪਹਿਲਾਂ ਹਜੇ ਮੈਰਿਜ ਹੋਈ ਸੀ, ਜਿਹਦੀ ਅਠਾਰਾਂ ਦਿਨ ਪਹਿਲਾਂ ਜਿਹਦਾ ਹਜੇ ਵਿਆਹ ਹੋਇਆ ਸੀ, ਤਾਂ ਘਰਵਾਲੀ ਦਾ ਚੂੜਾ ਵੀ ਨਹੀਂ ਸੀ ਉਤਰਿਆ, ਵਿਆਹ ਦੇ ਚਾਅ ਵੀ ਨਹੀਂ ਸੀ ਉਤਰੇ। ਤਾਂ ਇਹ ਖਬਰ ਹੈ ਜਿਹੜੀ ਘਰੇ ਪਹੁੰਚੀ ਹੈ, ਤਾਂ ਘਰਵਾਲੀ ਦਾ ਹਾਲ ਹੈ ਜਿਹੜਾ ਨਹੀਂ ਦੇਖਿਆ ਜਾਂਦਾ। ਲਵਪ੍ਰੀਤ ਦੇ ਘਰ ਦਾ ਹਾਲ ਜਿਹੜਾ ਨਹੀਂ ਦੇਖਿਆ ਜਾਂਦਾ, ਪਰਿਵਾਰ ਦਾ ਹਾਲ ਨਹੀਂ ਦੇਖਿਆ ਜਾਂਦਾ। ਅਠਾਰਾਂ ਦਿਨ ਪਹਿਲਾਂ ਇਹਦਾ ਵਿਆਹ ਹੋਇਆ ਸੀ, ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਰਿਵਾਰ ਦਾ ਹਾਲ, ਉਹਦੀ ਘਰਵਾਲੀ ਦਾ ਹਾਲ ਦੇਖ ਸਕਦੇ ਹੋ। ਮਹਿੰਦੀ ਵੀ ਨਹੀਂ ਸੀ ਉਤਰੀ ਹਲੇ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਹਿੰਦੀ ਵੀ ਨਹੀਂ ਸੀ ਉਤਰੀ ਤਾਂ ਗੈਂਗਵਾਰ ਦੇ ਵਿੱਚ ਇਹਦੇ ਪਤਨੀ ਪਤੀ ਦੀ ਹੈ ਜਿਹੜੀ ਮੌਤ ਹੋ ਗਈ ਹੈ। ਗੈਂਗਵਾਰ ਦੇ ਵਿੱਚ ਪਤੀ ਦੀ ਮੌਤ ਹੋ ਗਈ ਹੈ, ਤਾੜ-ਤਾੜ ਗੋਲੀਆਂ ਚੱਲੀਆਂ ਨੇ ਫਿਰੋਜ਼ਪੁਰ ਦੇ ਵਿੱਚ। ਫਿਰੋਜ਼ਪੁਰ ਤੋਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਨੌਜਵਾਨ ਦਾ ਕਤਲ ਹੋ ਗਿਆ, ਗੋਲੀਆਂ ਮਾਰੀਆਂ ਗਈਆਂ ਨੇ ਤਾੜ-ਤਾੜ। ਅਠਾਰਾਂ ਦਿਨ ਪਹਿਲਾਂ, ਸਿਰਫ ਅਠਾਰਾਂ ਦਿਨ ਪਹਿਲਾਂ ਇਸ ਨੌਜਵਾਨ ਦਾ ਜਿਹੜਾ ਵਿਆਹ ਹੋਇਆ ਸੀਗਾ।